ਮੰਮ-
ਵੇਲਾ ਕਦੋਂ ਦਾ ਗਿਆ ਈ ਉਹ, ਅਜੇ ਤੱਕ ਨਹੀਂ ਉਹ ਮੁੰਡਾ ਮੁੜਿਆ ਤੇ ਮੈਂ ਢੀਕਣ ਡਈ ਆ ਵੀ ਘਰ ਚੱਲੀਏ।
ਮੰਮੀ ਘਰ ਜਾਂਦੀ ਤੈਨੂੰ ਕਾਹਲੀ ਪੈ ਵੀ ਗਈ ਆ। ਅਰਮਾਨ ਨਾਲ ਹੁਣ ਰਾਤ ਰਹੋ ਆਏ ਆ ਤੇ ਮੈਂ ਰੋਟੀ ਲੱਗੀ ਆ ਪਕਾਉਣ।
ਨਹੀਂ ਬਲਜੀਤ, ਮੈਂ ਨਹੀਂ ਰਾਤ ਰਹਿਣਾ, ਵਹੁਟੀ ਘਰ ਕੱਲੀ, ਨਿਆਣਾ ਨਿੱਕਾ ਜਿਹਾ ਤੇ ਕੋਲ ਵਾ।
ਕੋਈ ਗੱਲ ਨਹੀਂ, ਵਹੁਟੀ ਨੂੰ ਬੜੇ ਸਾਲ ਹੋ ਗਏ ਵਿਆਹੀ ਆਈ ਨੂੰ, ਹੁਣ ਉਹ ਨਵੀਂ ਸਵੀਂ ਨਹੀਂ ਹੈਗੀ।
ਪਰ ਉਹ ਜਾਂਦੀ ਨਹੀਂ ਨਾ ਕਿਸੇ ਦੇ ਘਰ, ਕਿਸੇ ਵੇਲੇ ਰਾਤ ਬਰਾਤੇ ਕੋਈ ਚੀਜ਼ ਦੀ ਲੋੜ ਪੈ ਜਾਂਦੀ ਆ ਤੇ ਫਿਰ ਜੇ ਅਸੀਂ ਨਾ ਘਰ ਹੋਵਾਂਗੇ, ਇਹ ਵੀ ਨਿੱਕਾ ਹੈਗਾ, ਮੈਂ ਵੀ ਨਿੱਕੀ, ਫਿਰ ਕਿੱਦਾਂ ਸਰੂਗਾ?
ਤੇ ਮੇਰੇ ਬਾਰੇ ਵੀ ਕੋਈ ਸੋਚ ਲਿਆ ਕਰ, ਮੈਂ ਇੱਥੇ ਇਕੱਲੀ ਕਿੱਦਾਂ ਰਵਾਂ ਉਹਦੇ ਲਾਗੇ, ਗੋਡੇ ਗੋਡੇ ਨਾਲ ਲਾਹਣ ਡੱਫੀ ਆ।
ਪੁੱਤ ਕੀ ਕਰਾਂ ਮੈਂ ਜੇ ਲਾਹਣ ਡੱਫੀ ਆ ਤੇ ਕੀ ਪਤਾ ਕਿੱਥੋਂ ਤੇਰੀ ਕਿਸਮਤ ਚ ਲਾਹਣੀ ਰੱਖਿਆ ਸੀ। ਮੈਨੂੰ ਤਾਂ ਹੁਣ ਇਹ ਆ ਵੀ ਉਹ ਨਾ ਕਿਤੇ ਪੀ ਕੇ ਆ ਜੇ।
ਬੱਲਾ ਆ ਗਿਆ ਈ ਓ।
ਲੈ ਹੋ ਗਿਆ ਕੰਮ।
ਕਿੱਥੇ ਭਈਆ?
ਤੂੰ ਭਾਈਏ ਨੂੰ ਕੀ ਕਹਿਣਾ ਵਾ, ਚੱਲ ਆਪਾਂ ਚੱਲੀਏ, ਆਪਾਂ ਨਹੀਂ ਰਹਿਣਾ।
ਕਿੱਥੇ ਜਾਣਾ ਵਾ?
ਤੂੰ ਪੀ ਕੇ ਆਇਆ ਵਾ?
ਆਏ ਆਪਣੇ ਘਰ ਜਾਣਾ, ਤੈਨੂੰ ਨੀ ਪਤਾ ਵਹੁਟੀ ਘਰ ਕੱਲੀ ਆ।
ਮੁਸ਼ਕ ਆਉਣ ਡਿਆ ਮੰਮੀ ਇਹਦੇ ਲਾਗੋਂ।
ਪੀ ਆਇਆ ਵਾ?
ਹੂੰ।
ਮੇਰੀ
ਹਾਏ ਵੇ ਰੱਬਾ, ਜਿਹੜੀ ਗੱਲ ਤੋਂ ਡਰਦੀ ਉਹੀ ਤੂੰ ਕਰਤੀ ਆ।
ਮੇਰੀ ਭੈਣ ਦੁਖੀ ਹੋਵੇ ਤੇ ਮੈਂ ਪੀਵਾਂ ਨਾ?
ਲੈ ਦੱਸ, ਭੈਣ ਦੁਖੀ ਤੇ ਪੀ ਪੀ ਕੇ ਲੜ ਲੜ ਕੇ ਮਰ ਜਾਓ ਫਿਰ, ਫੇਰ ਭੈਣ ਨੇ ਸੁਖੀ ਹੋਣਾ ਵਾ।
ਇਹਨੂੰ ਮੈਂ ਇਹਨੂੰ ਮੈਂ ਸੱਦਿਆ ਸੀ ਕਿ ਮੇਰਾ ਕੋਈ ਫੈਸਲਾ ਕਰਾਊਗਾ, ਉਹਨੇ ਆਪ ਹੀ ਡੱਫ ਲਈ ਆ।
ਤੇ ਤੈਨੂੰ ਮੈਂ ਤਾਂ ਹੀ ਆਂਦੀ ਨਾ ਇਹਨੂੰ ਨਾ ਫੋਨ ਕਰਿਆ ਕਰ।
ਮੈਂ ਫੈਸਲਾ ਕਰਾ ਕੇ ਜਾਣਾ ਵਾ ਇੱਥੇ, ਮੈਂ ਉਦਾਂ ਚ ਨਹੀਂ ਜਾਣਾ।
ਇਹਨੂੰ ਬਾਹਰ ਹੁਣ
ਉਹ ਆਇਆ ਕਿ ਨਹੀਂ ਵੱਡਾ?
ਕੀ ਪਤਾ ਮੈਨੂੰ ਆਏ ਕਿ ਨਹੀਂ। ਕੌਣ ਭੂਆ ਤੇਰੀ?
ਉਹ ਫੁੱਫੜ।
ਹਾਏ ਉਹਨੂੰ ਹੀ ਕਹਿ ਡਿਆ।
ਉੱਪਰ ਆਇਆ ਵਾ ਉਹ ਤਾਂ ਅੱਗੇ ਸੱਟ ਲੱਗੀ ਤੇਰੀ ਭੂਆ ਦੇ ਪਰੇ ਕਿੱਦਾਂ ਲੱਕ ਤੇ ਲੱਗੀ, ਉਹ ਤਾਂ ਲੱਕ ਬੰਨੀ ਫਿਰਦੀ ਆ। ਅਸੀਂ ਕੋਈ
ਉਹਦੀ ਮੈਂ ਕਰਦਾ ਜਾਨਾ ਰਹੀ।
ਮੇਰੀ ਗੱਲ ਸੁਣ, ਤੂੰ ਐਮ ਆਰ ਆਈ ਕੀ ਕਰਨੀ, ਚੱਲ ਆਪਾਂ ਆਪਣੇ ਘਰ ਚੱਲੀਏ, ਆਪਾਂ ਨੀ ਇੱਥੇ ਰਹਿਣਾ, ਚੱਲ ਆ।
ਕੋਈ ਨਹੀਂ, ਮੈਂ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਮੇਰੀ ਭੈਣ ਦਾ ਜੇ ਕੋਈ ਵਸੇਬਾ ਨਹੀਂ ਹੁੰਦਾ।
ਲੈ ਦੱਸ, ਵਸੇਬਾ ਆਪੇ ਕਰਦੇ ਰਹਿਣਗੇ, ਅਸੀਂ ਆਪਣੇ ਘਰ ਦਾ ਵੇਖੀਏ ਜਾ ਕੇ ਵੇਖੀਏ।
ਆਹੋ ਆਪਣੇ ਘਰ ਦਾ ਵੇਖੀ ਜਾਈ, ਮੇਰਾ ਨਾ ਵੇਖੀ।
ਪੁੱਤ ਸਿਆਣੀ ਬਣ, ਉਹ ਅੰਦਰ ਬੋਲੀ।
ਮੇਰੀ ਭੈਣ ਦੁਖੀ ਇੱਥੇ ਮਾਤਾ, ਤੈਨੂੰ ਮੈਂ ਕਹਿਣਾ ਨਾ ਨਾ- ਨਾਲ ਆਉਂਦੀ ਮੇਰੇ ਨਾਲ।
ਹੱਦ ਹੋ ਗਈ ਤੇਰੇ ਵਾਲੀ, ਨਾਮ ਦੀ ਤੇ ਤੇ ਸਿਰ ਪਾੜ ਲੈਂਦੇ ਇੱਕ ਦੂਜੇ ਨੂੰ।
ਪਹਿਲਾਂ ਸੱਦ ਕੇ ਲਿਆ ਉਹਨੂੰ।
ਹੁਣ ਸੁਣ ਲਿਆ ਸਭ ਕੁਝ? ਹੁਣ ਤੁਹਾਡਾ ਭਤੀਆ ਚੱਜ ਦਾ ਹੋਵੇ ਨਾ ਤੇ ਘਾਟਾ ਕਾਹਦਾ ਵਾ?
ਉਹ ਸੁਣ ਡਿਆ ਸਭ ਕੋ, ਕੀ ਕਰਾਂ ਮੈਂ।
ਇਹ ਰਘਬੀਰ ਸਾਰਾ ਕੰਮ ਖਰਾਬ ਕਰਨ ਡਿਆ ਵਾ।
ਅ- ਅਸੀਂ ਨਾ ਬਹੁਤ ਕੰਮ ਖਰਾਬ ਕੀਤਾ ਜਾਣ ਕੇ, ਐਵੇਂ ਰਿਸ਼ਤਾ ਕਰਾਇਆ, ਕਰਾਉਣਾ ਹੀ ਨਹੀਂ ਇਹਨੂੰ। ਇੰਨਾ ਕੀ ਪਤਾ ਸਾਨੂੰ ਵੀ ਇੰਨਾ ਲਾਣੀ ਨਿਕਲ ਆਉਣਾ ਇਹਨੇ।
ਤੇ ਬਲਜੀਤ ਦੀ ਵੀ ਗਲਤੀ ਆ। ਬਲਜੀਤ ਨੇ ਸਾਨੂੰ ਫੋਨ ਨਹੀਂ ਕੀਤਾ, ਉਹਨਾਂ ਨੂੰ ਚੁੱਕ ਕੇ ਫੋਨ ਕੀਤਾ ਉੱਥੇ ਵੀ ਚੰਗਾ ਤਮਾਸ਼ਾ ਲੱਗਾ ਹੀ ਰਵੇ ਤੇ ਮੇਲਾ ਲੱਗਾ ਹੀ ਰਵੇ ਤੇ ਖੁਸ਼ ਰਹਿੰਦੀ ਇਹ ਵੀ।
ਸਾਨੂੰ ਨੇ ਕਿਉਂ ਗੱਲ ਦੱਸਣੀ ਸੀ? ਉਹਨੇ ਤੇ ਆਪਣੀ ਮਾਂ ਦੇ ਕੰਨ 'ਚ ਹੀ ਵਾਲਾ ਪਾਉਣਾ ਸੀ।
ਤੇ ਸਾਡਾ ਜਦੋਂ ਭਰਾ ਹੁੰਦਾ ਸੀ ਨਾ, ਆਂਦਾ ਹੁੰਦਾ ਸੀ ਇੱਧਰ ਦੀ ਗੱਲ ਉੱਧਰ ਨਹੀਂ ਕਰਨੀ, ਉੱਧਰ ਦੀ ਗੱਲ ਇੱਧਰ ਨਹੀਂ ਕਰਨੀ।
ਤੇ ਤਾਂ ਹੀ ਘਰ ਵਸਦੇ ਆ ਫਿਰ।
ਫੇਰ ਵਸਦੇ ਆ। ਇਹ ਜੇ ਰੋਟੀ ਖਾਂਦੀ ਕਦ ਨਾ ਖਾਧੀ ਤਾਂ ਵੀ ਫੋਨ ਕਰਕੇ ਦੱਸਦੀ ਆ, ਜੇ ਕੋਈ ਮਾਸਾ ਜਿੰਨੀ ਚੂੰ ਪੈ ਹੁੰਦੀ ਤਾਂ ਵੀ ਫੋਨ ਕਰਕੇ ਦੱਸਦੀ ਆ, ਜੇ ਅਸੀਂ ਕਿਸੇ ਪਾਸੇ ਜਾਂਦੇ ਉਸੇ ਵੇਲੇ ਦੱਸਦੀ ਵੀ ਅੱਜ ਘਰੋਂ ਚਲ ਗਏ ਆ।
ਦਵਿੰਦਰ, ਜੇ ਰਘਵੀਰ ਚੰਗਾ ਹੋਵੇ ਤਾਂ ਗੱਲ ਹੀ ਕੋਈ ਨਾ ਹੋਵੇ।
ਪਰ ਇਹਨੂੰ ਨਹੀਂ ਉਹਦੇ ਆਖਿਆ ਇਹਦੇ ਭਰਾ ਨੇ ਵੀ ਇੱਧਰ ਦੀ ਗੱਲ ਇੱਧਰ ਨਹੀਂ ਕਰਨੀ, ਚੁਗਲੀ ਨਹੀਂ ਲਾਉਣੀ ਕੋਈ, ਜਿੱਥੇ ਹੈਗੀ ਉੱਥੇ ਰਹੋ ਹੁਣ।
ਹੈ।
ਕੀ ਕਰੀਏ, ਅਸੀਂ ਲੱਕੋਂ ਫਾਹੇ ਆ ਗਏ। ਰਿਸ਼ਤਾ ਕਾਹਦਾ ਕਰਾਤਾ, ਫਸ ਗਏ ਕਿ ਨਹੀਂ ਆਪਾਂ ਕਰਾ ਕੇ ਰਿਸ਼ਤਾ?
ਪਰ ਬਲਜੀਤ ਨੂੰ ਅਕਲ ਨਹੀਂ ਹੈਗੀ ਰਘਬੀਰ ਚੱਲ
ਤੇ ਜੇ ਜੇ ਅਕਲ ਨਹੀਂ ਹੈਗੀ, ਤੈਨੂੰ ਪਹਿਲੋਂ ਪਤਾ ਸੀ ਵੀ ਮੇਰੀ ਭਤੀਜ ਇਦਾਂ ਦੀ, ਫਿਰ ਤੂੰ ਨਾ ਲਿਆਉਂਦੀ।
ਹੁਣ ਜਿਆਦੀ ਅੱਤ ਕਰਨ ਡਿਆ ਪਈ ਆ। ਉਹ ਕੱਲੀ ਆਂਦੇ ਹੁੰਦੇ ਸੱਸ ਨਾਲ ਨਨਾਣ ਤੇ ਵਹੁਟੀ ਆਪੇ ਪ੍ਰਧਾਨ, ਉਹ ਕੱਲੀ ਜੂਆ ਘਰ ਦੇ ਵਿੱਚ, ਤਾਂ ਕਰਕੇ ਜਿਆਦੀ ਅੱਤ ਕਰਦੀ ਆ। ਏਦਾਂ ਨਵਾ ਲੂਗੀ ਰਘਬੀਰ ਨੂੰ ਉਹ? ਕਿਹੜਾ ਬੰਦਾ ਨਹੀਂ ਸ਼ਰਾਬ ਪੀਂਦਾ, ਕੌਣ ਨਹੀਂ ਪੀਂਦਾ? ਹੁਣ ਮਨਜੋਤ ਘਰ ਹੈ ਨੀ ਨਾ ਇੱਥੇ, ਬਾਹਰ ਨੂੰ ਗਿਆ ਵਾ ਤੇ ਪੀ ਕੇ ਹੀ ਆਉਣਾ ਹੀ ਵੇਖੀ ਭਰਾ ਪੀ ਕੇ।
ਵੇ ਹੋਰ ਉਹ ਹੋਰ ਉਹ ਗਿਆ ਸੈਰ ਕਰਨ, ਪੀਣੀ ਗਿਆ, ਹੋਰ ਕਿੱਧਰ ਗਿਆ ਉਹ? ਉਹ ਵੇ ਲਾਹਣ ਅੰਦਰ ਰੱਜਿਆ, ਕਦੇ ਚੌੜਾ ਹੋ ਕੇ ਪਿਆ ਕਿੱਦਾਂ। ਵੇ ਗੱਲ ਉਹਨੂੰ ਆਉਂਦੀ ਆ।
ਛਿੱਤਰ ਅਨ- ਗੱਲ ਨੂੰ ਆਉਂਦੀ ਆ ਤਾਂ ਛਿੱਤਰ ਹੋਰ ਮਾਰ ਲਾ। ਛਿੱਤਰ ਮਾਰਿਆ ਮੁੜ ਕੇ ਮੈਂ ਤੇ ਆਂਦਾ ਹੋਰ ਮਾਰ ਲਾ ਛਿੱਤਰ।
ਅੱਛਾ।
ਆਹੋ, ਉਹਨੂੰ ਨਹੀਂ ਸ਼ਰਮਿੰਦਿਆਂ ਬੰਦਿਆਂ ਨੂੰ ਨਹੀਂ ਕੋਈ ਵੀ ਹੁੰਦੀ ਅਕਲ। ਉਹ ਆਂਦੇ ਕੋਈ ਨਹੀਂ, ਰੁੱਖ ਹੋ ਗਿਆ ਵਾ ਤੇ ਸ਼ਾਮੇ ਬਹਿ ਜਾਂਗੇ, ਕੋਈ ਗੱਲ ਨਹੀਂ, ਸ਼ਰਮਿੰਦਾ ਨਹੀਂ ਹੁੰਦਾ ਬੰਦਾ।
ਕਿਹਨੂੰ ਸੱਦ ਕੇ ਲਿਆਵਾਂ?
ਉਹ ਵੱਡੇ ਨੂੰ ਉਹਦਾ ਵੱਡਾ ਸਹੇੜਿਆ ਨਹੀਂ।
ਵੇ ਉਹ ਤਾਂ ਵੇ ਅੱਗੇ ਉਹਦੀ ਭੂਆ, ਤੇਰੀ ਭੂਆ ਨੀ ਕੀ ਠੀਕ, ਉਹ ਅੱਗੇ ਮਰਨ ਦੀ, ਉਹਨਾਂ ਨੇ ਕਹਿਣਾ ਇਹਨਾਂ ਨੇ ਹੋਰ ਛਿੰਝ ਪਾਈ ਆ।
ਤੇ ਚੱਲ ਮਰ ਜੇ, ਚਾਰ ਜਲੇਬੀਆਂ ਪਾ ਲਾਂਗੇ, ਹੋਰ ਕੀ ਆ।
ਹਾਏ ਨਾ ਇਸ ਤਰ੍ਹਾਂ ਕਹਿ, ਸੁਣ ਲੈਣਗੇ ਅਗਲੇ।
ਲੈ ਤੇ ਦੂਜੇ ਬੰਨੇ ਹੋ ਗਈ ਕਿ ਨਹੀਂ?
ਮੋੜ ਵੀ ਸਾਹਮਣੇ ਪੈਣੀ ਸਾਹ ਲੈ
ਉਹ ਮੰਮੀ ਦੂਜੇ ਬੰਨੇ ਨਹੀਂ ਕਿ ਭੂਆ ਨੇ ਸੁਣ ਲਿਆ ਤਾਂ ਉਹਨੇ ਕਹਿਣਾ ਕਿ ਆਹੋ ਸੁੱਖ ਮੰਗਦੇ ਸਾਡੀ।
ਤੇ ਸੁਣ ਲੈ।
ਆਹੋ ਤਾਂ ਤਾਂ ਹੀ ਤੇ ਮੈਨੂੰ ਕਹਿੰਦੀ ਵੀ ਗੱਡੀ 'ਚ ਪਾ ਲੈ, ਮੈਂ ਲੈ ਕੇ ਜਾਵਾਂ।
ਤੇ ਜਦੋਂ ਮੇਰੀ ਭੈਣ ਦਾ ਘਰ ਵਿੱਚ ਉਹਨੂੰ ਪਤਾ ਨਹੀਂ ਕਿੱਦਾਂ ਦਾ ਯਾਦ ਆ।
ਪਤਾ ਤਾਂ ਹੈਗਾ ਸਾਰਿਆਂ ਨੂੰ। ਮੇਰੀ ਗੱਲ ਸੁਣੋ, ਅੰਦਰ ਬੋਲੀ ਜਾਂਦਾ, ਤੂੰ ਬਾਹਰ ਬੋਲੀ ਚੱਲ, ਏਦਾਂ ਨਹੀਂ ਮਸਲੇ ਹੱਲ ਹੋਣੇ, ਸ਼ਰਾਬਾਂ ਪੀ ਕੇ ਨਹੀਂ ਹੋਣੇ।
ਪਹਿਲਾਂ ਉਹ
ਬਹਿ ਕੇ ਕਰੋ ਜਦੋਂ ਸੋਫੀ ਹੋਵੋ।
ਮੰਮੀ ਮੰਮੀ
ਬੋਲਦਾ ਉਹਦੀ ਘੱਟ ਹੋਈ ਅੱਗੇ।
ਹਾਂ
ਤੂੰ ਕਹਿੰਦੀ ਸੀ ਨਾ, ਮੈਂ ਤੈਨੂੰ ਤਾਂ ਸੱਦਿਆ ਸੀ ਵੀ ਚੱਲ ਉਹਨੂੰ ਸੁਧਾਰ ਕੇ ਜਾਊ, ਪਰ ਇਹਦੇ ਆਪ ਹੀ ਪਤਾ ਨਹੀਂ ਕਿੱਥੋਂ ਪੀ ਆਇਆ ਵਾ। ਹੁਣ ਦੱਸ ਕੀ ਕਰੀਏ? ਮੈਂ ਤੇ
ਮੈਂ ਇੱਥੇ ਵਿਹਲਾ ਕੀ ਕਰਦਾ, ਪਰ ਇਹ ਬੋਲਣ ਡਿਆ।
ਹੁਣ ਸੁੱਤਾ ਵਾ,
ਮਾੜਾ ਕਦੀ ਬੋਲਦਾ ਵਾ।
ਬਥੇਰਾ ਬੋਲਣ ਡਿਆ ਸੀ ਅੱਗੇ।
ਬੋਲ ਕੇ ਉਹ ਹਟ ਗਿਆ ਵਾ, ਸੌਂ ਗਿਆ।
ਫਿਰ ਮੈਂ ਚੁੱਪ ਕਰਾ ਮੈਂ ਚੁੱਪ ਕਰਾਵਾਂ।
ਵੇ ਨਾ ਜਾ ਭਰਾਵਾ, ਨਾ ਜਾ, ਨਾ ਜਾ, ਏਦਾਂ ਨਾ ਕਰ, ਨਾ ਸਤਾ ਮੈਨੂੰ। ਮੈਂ ਕਾਹਨੂੰ ਤੈਨੂੰ ਲੈ ਆਈ?
ਮਾਤਾ
ਮੈਂ ਤੈਨੂੰ ਇਸੇ ਕਰਕੇ ਕਹਿੰਦੀ ਵੀ ਆਪਣੇ ਘਰ ਰਹਿ, ਦੋ ਚਾਰ ਦਿਨ ਆਪੇ ਨਾ ਠੀਕ ਹੋਣ।
ਮੈਂ ਤੇਰੇ ਨਾਲ ਨਹੀਂ ਆਇਆ ਮਾਂ, ਤੂੰ ਮੇਰੇ ਨਾਲ ਆਈ, ਮੈਂ ਤੇਰੇ ਨਾਲ ਨਹੀਂ ਆਇਆ।
ਜੇ ਮੈਂ ਨਾ ਨਾ ਹੁੰਦੀ ਤਾਂ ਤੁਸੀਂ ਇੱਥੇ ਉਹ ਲਾਲਾ ਕੋਲ ਕੋਲ ਮਰ ਜਾਣਾ ਸੀ।
ਮੰਮੀ ਕਹਿੰਦੀ ਤੇ ਹੈਗੇ ਆ ਨਾ, ਉਹ ਫੈਸਲਾ ਜਿਹਦਾ ਕਰਾਉਣਾ ਹੈ ਇਹਦਾ ਤੇ ਆਪਣਾ ਫੈਸਲਾ ਕਰਨ ਵਾਲਾ ਹੋਇਆ ਵਾ। ਸਾਰੇ ਤੇ ਇੱਥੇ ਲਾਣੀ ਆ, ਘੱਟ ਕਿਹੜਾ ਵਾ ਇੱਥੇ?
ਤੇ ਫਿਰ ਦੱਸ ਮੈਨੂੰ ਹੁਣ, ਤੈਨੂੰ ਮੈਂ ਆਂਦੀ ਨਾ ਇਹਨੂੰ ਨਾ ਫੋਨ ਕਰਿਆ ਕਰ।
ਮੰਮੀ ਮੈਂ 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 ਕਿਦਨ ਪੀਤੀ ਅੱਜ?
ਫੇ ਮੰਮੀ ਫੇ ਮੈਂ ਕਿਹਨੂੰ ਫੋਨ ਕਰਾਂ?
ਮੈਂ ਦੁਖੀ ਹੋ ਕੇ ਪੀਣਾ ਆਪਣੀ ਭੈਣ, ਮੇਰੀ ਭੈਣ ਵੀ ਆਈ ਭੁੱਲਾ ਵਰਗੀ ਤੇ ਕੀ ਹੋਇਆ।
ਰੱਖੀ ਦਾ ਹੈਗੀ ਤੇ ਫਿਰ ਹੁਣ ਕੀ ਕਰੀਏ? ਇਹਦੀ ਕਿਸਮਤ ਇਹਦੇ ਨਾਲ, ਹੁਣ ਰੋਇਆ ਕੀ ਹੋ ਜਾਣਾ ਦੱਸ? ਇਹਦੀ ਕਿਸਮਤ ਬਦਲ ਲੈਣੀ ਅਸੀਂ।
ਮੈਂ ਉਹ ਫੁੱਫੜ ਡੰਡਾ ਕਰ ਦੇਣਾ ਈ ਜਾਂ ਭੂਆ ਰੰਡੀ ਕਰ ਦੇਣੀ ਈ।
ਲੈ ਦੱਸ, ਹਾਏ ਲੈ ਦੱਸ,
ਮੂੰਹ ਬੰਦ ਕਰ ਲਾ, ਇੱਥੇ ਬਹਿ ਜਾ।
ਉਹ ਸੁਣ ਲੈਣਗੇ ਤੇ ਕੀ ਆਖਣਗੇ? ਇਹਨੂੰ ਇੱਥੇ ਲੰਮੇ ਪਾ ਨੀ ਘੜੀ ਇਹਨੂੰ।
ਆ ਜਾ ਇੱਥੇ।
ਉਹਨੂੰ ਸੱਦ ਕੇ ਲਿਆ।
ਮੈਂ ਨਹੀਂ ਜਾਣਾ।
ਉਹਨੇ ਨੀ ਇੱਧਰ ਆਉਣਾ ਹੁਣ।
ਮੈਂ ਉਹਨਾਂ ਗੱਲ ਕਰਕੇ ਜਾਣੀ, ਸਿੱਧੀ ਗੱਲ, ਮੈਂ ਏਦਾਂ ਚ ਨਹੀਂ ਵੀ ਜਾਣਾ।
ਸਾਹ ਚੜਾ ਕੇ ਰੱਖ ਦਿੱਤਾ ਮੰਮੀ।
ਕੀ ਆਖਣਗੀਆਂ ਵੀ ਇੱਕ ਨੂੰ ਸੁਧਾਰਿਆ ਤੇ ਦੂਜਾ ਵੀ ਪੀ ਕੇ ਆ ਗਿਆ ਤਮਾਸ਼ਾ ਲਾਉਣ।
ਮੈਂ ਉੱਧਰ ਚੱਲ ਜਾਣਾ, ਮੈਂ ਚੱਲ ਜਾਣਾ
ਹੱਦ ਹੋ ਗਈ।
ਹਾਏ, ਉਹ ਖਲੋ ਜਾ।
ਉੱਧਰ।
ਜਾਣ ਦੇ, ਜਾਣ ਦੇ ਬਲਜੀਤ, ਜਾਣ ਦੇ, ਕਰਨ ਦੇ ਜੋ ਕਰਦੇ ਆ।
ਲੈ ਉਹ ਬੜਾ ਉਹ ਬੜਾ
ਭਾਬੀ ਨੂੰ ਮੈਂ ਆਖਿਆ ਵਾ ਵੀ ਆ ਜਾ ਭਾਬੀ, ਘਰ ਨੂੰ ਚੱਲ ਗਏ ਸਾਡੇ, ਤੇ ਉਹ ਵੀ ਆਂਦੀ ਵੀ ਨਹੀਂ, ਮਨਜੋਤ ਆਉਂਦਾ ਤਾਂ ਅਸੀਂ ਹੁਣੇ ਚੱਲ ਜਾਣਾ।
ਚੱਲ ਛੱਡ ਖੜਾ ਹੁਣ, ਜੋ ਵੀ ਕਰਦੇ ਕਰਨ ਦੇ, ਤੂੰ ਉਹਨਾਂ ਨੂੰ ਜਾਂ ਘੁੱਟ ਚਾਹ ਬਣਾ ਦੇ।
ਹਾਏ, ਮੈਂ ਚਾਹ ਬਣਾਵਾਂ? ਮੇਰੇ ਤਾਂ ਇੰਨੀ ਲੱਤ ਨੂੰ ਪੀੜ ਹੋਣ ਡਈ ਆ, ਮੈਨੂੰ ਨਾ ਪੀਣੀ ਮਨਜ਼ੂਰ ਵਾ ਚਾਹ, ਮੈਂ ਚਾਹ ਨਹੀਂ ਬਣਾ ਸਕਦੀ।
ਉਹ ਬੜਾ
ਤੁਸੀਂ ਬਣਾਓ ਲੱਲਾ।
ਉਹ ਬੜਾ
ਓਏ ਆ ਜਾ,
ਆ ਜਾ ਪੁੱਤ, ਆ ਜਾ।
ਆ ਨਿਕਲ ਬਾਹਰ।
ਆ ਜਾ ਇੱਧਰ ਆ, ਬਾਹਰ ਨਿਕਲ ਤੇ ਆ ਜਾ।
ਲੈ ਬਾਹਰ ਕਿਉਂ ਨਿਕਲਣਾ? ਮੇਰਾ ਭਤੀਆ ਆਇਆ ਸਾਡੇ ਘਰ ਪ੍ਰਾਹੁਣਾ, ਅੰਦਰ ਬੈਨੇ ਆ ਕੇ।
ਆ ਜਾ ਆ ਜਾ।
ਮੇਰੀ ਭੈਣ ਨੂੰ ਕੁੱਟਿਆ ਤੁਸੀਂ, ਲਾਗੇ ਅੰਨੇ ਹੀ ਹੋ।
ਕਿੰਨੇ ਕੁੱਟਿਆ?
ਲੈ
ਉਹ ਤੁਹਾਡੇ ਭਤੀਏ।
ਵਹੀ ਤੇ ਦਵਾਈ ਲੈਣ ਗਏ ਭਰਾਵਾ। ਆ ਵੇਖ ਲੱਕ ਨੂੰ ਵੇਖ ਕਿੱਡਾ ਪੱਟਾ ਬੱਧਾ ਇਹਨੇ।
ਤੁਸੀਂ ਮੇਰੀ ਭੈਣ ਮਰਵਾਉਣੀ ਆ।
ਆ ਉੱਥੇ ਬਾਲੋ ਇਹਨੂੰ, ਬਾਲੋ।
ਇੱਧਰ ਆ, ਬਹਿ ਕੇ ਗੱਲ ਕਰ।
ਉਹਨੂੰ ਫਾਹ ਦੇ ਰਿਹਾ ਉਹ। ਮੈਂ ਮੈਂ ਥਾਣੇ 'ਚ ਰਿਹਾ ਹੀ ਤੇ ਪਹਿਲਾ ਨਾਂ ਤੇਰਾ ਲਿਖਾਉਣਾ ਹੀ ਆ।
ਚੱਲ ਆ ਜਾ, ਕੋਈ ਨਹੀਂ ਕਰਦੇ ਗੱਲ। ਉਹ ਚੰਗਾ ਲਿਖਾ ਦੀ, ਮੇਰਾ ਹੀ ਲਿਖਾ ਦੀ ਭਰਾ ਆ।
ਆ ਕੀ ਫੜਿਆ ਹੱਥ 'ਚ? ਹਾਏ
ਤੇਰਾ ਲੱਕ ਦੋਦਾ, ਤੇਰਾ ਆਪਰੇਸ਼ਨ ਕਰਨਾ।
ਹਾਏ, ਵੇਖ ਲੋ ਇੱਧਰ ਕੀ ਕਰਦਾ ਏ।
ਉਹ ਚੱਲ ਇੱਧਰ ਆ, ਬਹਿ ਬਹਿ ਜਾ ਇੱਥੇ, ਬਹਿ ਜਾ।
ਤੂੰ ਮੇਰਾ ਆਪਰੇਸ਼ਨ ਕਰਨਾ ਤੇ ਕਰ ਦੇ ਭਰਾਵਾ, ਛੱਡ।
ਉਹ ਬਹਿ ਨਹੀਂ, ਛੱਡ ਦੇ ਹੱਥ ਜਾਂ ਵਿੱਚ ਹੱਥ 'ਚ ਫਿਰ ਜਾਣੀ ਉਹ ਤੇਰੇ ਆ।
ਹਾਏ ਵੇ, ਹੱਥ 'ਚ ਫਿਰ ਜੂਗੀ, ਛੱਡ।
ਹੋਰ ਚ ਹੋਰ ਤੇਰੇ ਮੈਂ
ਉਹ ਕੀ
ਇਹ ਛੱਡ ਦੇ।
ਚੱਲ ਬਹਿ ਜਾ, ਬਹਿ ਜਾ, ਬਹਿ ਜਾ ਇੱਥੇ।
ਸ਼ਰਮ ਕਰੋ ਥੋੜੀ ਬਹੁਤੀ ਕੋਹ। ਲੜਾਈ ਮਟਾਉਣ ਆਏ ਕਿ ਲੜਾਈ ਵਧਾਉਣ ਆਏ ਆ?
ਗੱਲ ਸੁਣ ਮੇਰੀ, ਤੂੰ ਜੇ ਬਾਹਰ ਨਿਕਲ ਗਿਆ ਸ਼ਰਾਬ ਪੀਣ ਤੇ ਤੈਨੂੰ ਅਕਲ ਹੈਗੀ ਹੈ ਥੋੜੀ ਬਹੁਤੀ ਕਿ ਨਹੀਂ? ਇੱਕ ਅੰਦਰ ਰੱਜ ਕੇ ਪਿਆ ਤੇ ਇੱਕ ਤੂੰ ਤੁਰਿਆ ਫਿਰਦਾ ਬਾਹਰ ਗਲੀਆਂ 'ਚ। ਚੰਗੀ ਸ਼ੋਭਾ ਹੋਣ ਡਈ ਕਰ ਪਿੰਡ ਦੇ ਵਿੱਚ ਸਾਡੀ।
ਤੁਸੀਂ ਮੇਰੀ ਭੈਣ ਮਰਵਾਓ ਇੱਥੇ ਤੇ ਮੈਂ ਤੁਹਾਡੀ ਸਭਾ ਕਰਾਂ ਇੱਥੇ।
ਭੈਣ ਮਰੋ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਨਾ ਹੋਰ, ਅਸੀਂ ਤੇ ਦਵਾਈ ਲੈ ਕੇ ਆਏ
ਕੀ ਆਖਦਾ ਭੈਣ ਤੇਰੀ ਨੂੰ?
ਉਹਨੂੰ ਫਾਹ ਦੇ ਲਿਆ ਟਾਹਲੀ ਨਾਲ।
ਆ ਤੇ ਹੁਣ ਪਤਾ ਲੱਗਾ ਸਾਨੂੰ।
ਭੈਣ ਤੇਰੀ ਦੀ ਏਡੀ ਜ਼ੁਬਾਨ ਏਡੀ ਲੰਮੀ ਓ, ਏਡੀ ਪੈਰਾਂ 'ਚ ਲਮਕਦੀ ਓ, ਆਪਣੀ ਕਰਤੱਬੀ ਛਿੱਤਰ ਖਾਂਦੀ ਓ।
ਤੇ ਭੂਆ ਦੇ ਜਾਣਾ, ਭੂਆ ਦੀ ਘੱਟ ਵਾ।
ਲੈ ਮੈਂ ਕੀ ਆਖਿਆ? ਮੈਂ ਤਾਂ ਹਟਾਉਂਦੀ ਰਹੀ ਆ, ਮੈਂ ਤਾਂ ਸਾਰੇ ਪਰਦੇ ਢੱਕਦੀ ਸੀ, ਤੁਸੀਂ ਆਪਣੇ ਆਪੇ ਹੀ ਜ਼ਾਹਰ ਕਰਨ ਦੇ। ਕੰਜਰੋ, ਸ਼ਰਮ ਕਰੋ ਤੁਸੀਂ। ਜੇ ਡੱਫਣੀ ਪੀਣੀ ਇੱਥੇ ਆ ਜਾਂਦਾ, ਗਰਕ ਜਾਂਦਾ, ਤੇਰਾ ਫੁੱਫੜ ਲਿਆ ਕੇ ਤੈਨੂੰ ਘੁੱਟ ਪਿਆਲ ਦਿੰਦਾ।
ਇੰਨੇ ਜੋਗਾ ਹੁੰਦਾ ਨਾ ਬਾਹਰ ਕੋ ਪੀਂਦਾ ਵਾ।
ਤੇ ਤੂੰ ਸਾਨੂੰ ਪਤਾ ਲੱਗਾ ਕਿਹੜੇ ਵੇਲੇ ਨਿਕਲ ਗਿਆ ਬਾਹਰ?
ਇਹਨਾਂ ਦਾ ਤੇ ਆਇਆਂ ਦਾ ਹੀ ਨਹੀਂ ਸਾਨੂੰ ਪਤਾ ਵੀ ਕਿਹੜੇ ਵੇਲੇ ਆਏ ਸੀ ਤੇ ਦਵਾਈ ਲੈਣ ਗਏ ਸੀ। ਆਹ ਤੇ ਹੁਣ ਪਤਾ ਲੱਗਾ ਸਾਨੂੰ ਕਿ ਤੁਸੀਂ ਆਏ ਆ।
ਆਂਢ ਗੁਆਂਢ ਚੰਗਾ ਤੁਸੀਂ ਮੇਲਾ ਲਾਉਣ ਡਏ ਜੇ। ਚੰਗਾ ਤੂੰ ਭਰਾ ਵਾ, ਚੰਗੀ ਉਹ ਮਾਂ ਲੈ ਕੇ ਤੂੰ ਨਾਲ ਆ ਗਿਆ ਵਾ। ਮੈਂ ਤੇ ਆਖਾਂ ਮਨਪ੍ਰੀਤ ਤੇ ਮਨਜੋਤ ਆਏ ਆ।
ਮੈਂ ਤਾਂ ਤੁਹਾਡੇ ਭਤੀਏ ਲੱਤ ਬਾਂਹ ਤੋੜ ਦੇਣੀ ਓ।
ਤੇ ਤੋੜ ਦੇ, ਸਾਨੂੰ ਕੀ ਲੱਗੇ, ਤੁਹਾਡਾ ਹੀ ਜਵਾਈ ਆ।
ਰਹਿਣ ਦਾ ਸਬੂਤ ਆ ਵੀ ਨਹੀਂ ਦੇਣਾ ਮੈਨੂੰ।
ਨਾ ਰਹਿਣ ਦੇ ਸਬੂਤਾ, ਇਹਨੂੰ ਵੀ ਮਾਰ ਦੇ, ਉਹਨੂੰ ਵੀ ਮਾਰ ਦੇ। ਅਸੀਂ ਚੁੱਕਦੇ ਝੋਲਾ, ਅਸੀਂ ਜਾਂਦੇ ਤੁਹਾਡੇ ਘਰ, ਤੁਹਾਡੀਆਂ ਬਰੂਹੀ ਜਾ ਕੇ ਬਹਿੰਦੇ ਆ, ਨਾਲੇ ਰੋਟੀਆਂ ਖਵਾ ਲੋਗੇ ਤੇ ਨਾਲੇ ਤੁਹਾਨੂੰ ਲੱਗ ਜੂ ਪਤਾ।
ਨਾਲੇ ਹਿੱਸਾ ਦਓਗੇ ਇਹਨਾਂ ਨੂੰ।
ਹਾਂ ਮਾਰ ਦੇ ਤੂੰ, ਮਾਰ ਦੇ ਮਾਰ ਦੇ, ਮਰਨਾ ਤੇ ਹੈ ਹੀ ਆ ਇੱਕ ਦਿਨ, ਕੀਤਾ ਤੇਰੇ ਹੱਥੋਂ ਲਿਖੀ ਹੋਵੇ।
ਤੇ ਮਾਰ ਦੇਣਾ, ਮੈਨੂੰ ਡਰ ਵਾ।
ਮਾਰ ਦੇ।
ਉਹ ਚੱਲ ਅੱਛਾ ਚੁੱਪ ਕਰ, ਗੱਲ ਸੁਣ, ਜਾ ਘੁੱਟ ਚਾਹ ਚੂ ਬਣਾ, ਪੀਣੀ ਚਾਹ ਪੀਣੀ ਆ?
ਚਾਹ ਪੀਣ ਵਾਲਾ ਵਾ ਇਹ ਗਾੜੀ।
ਨਹੀਂ, ਆ ਇਹਦਾ ਸੇਵਾ ਕਰੀ ਦਾ ਚਾਹ ਮੇਰੇ ਮੱਥੇ ਮਾਰੋ।
ਮੇਰੀ ਗੱਲ ਸੁਣ ਲੈ ਮਨਜੋਤ,
ਨਹੀਂ ਰੋਟੀ ਪਕਾਉਂਦੇ ਆ, ਰੋਟੀ ਖਾ।
ਬੰਦਿਆਂ ਵਾਲੇ ਕੰਮ ਕਰੋ, ਮਾਸਾ ਜਿੰਨੇ ਫੋਨ ਤੇ ਟੱਪ ਕੇ ਨਾ ਆ ਜਿਆ ਕਰ।
ਮੈਂ ਖਾਣ ਪੀਣੀ ਇੱਥੇ ਮਾਸਾ ਜਿੰਨਾ ਉਹ ਫਾਂਸੀ ਦੇਣ ਡਿਆ ਮੇਰੇ ਭੈਣ ਨੂੰ।
ਅਜੇ ਮੈਂ ਚੰਗੀ ਤਰ੍ਹਾਂ ਗੱਲ ਨਹੀਂ ਸੁਣੀ, ਮੈਨੂੰ ਸੁਣ ਲੈਣ ਦੇ ਗੱਲ। ਮੈਨੂੰ ਇਹ ਨਹੀਂ ਪਤਾ ਇਹ ਦੇਣ ਡਈ ਸੀ ਉਹਨੂੰ ਫਾਹ ਕੇ ਉਹ ਦੇਣ ਡਿਆ ਸੀ, ਅਜੇ ਗੱਲ ਦਾ ਰਾਜ ਲੱਭਣਾ ਵਾ।
ਜੇ ਮੈਂ ਬਣਾਈ ਨਾ ਵੀਡੀਓ ਤਾਂ ਸਾਰੇ ਪਿੰਡ ਨੂੰ ਫਾਂਸੀ ਦਵਾਉਣੀ ਮੈਂ ਭੈਣ ਪੁਲਿਸ ਨੂੰ ਕਹਿ ਕੇ।
ਤੇ ਜਦੋਂ ਤੂੰ ਵੀਡੀਓ ਬਣਾਉਣ ਡਿਆ ਸੀ, ਵੀਡੀਓ ਬਣਾਉਣੀ ਸੀ, ਉਦੋਂ ਉਹ ਦੇਣ ਡਿਆ ਸੀ ਉਹਨੂੰ ਫਾਹ।
ਜਦੋਂ ਅਸੀਂ ਘਰ ਵੜਿਆ, ਮੇਰੀ ਭੈਣ ਨੂੰ ਗਾਜਰ ਰੱਸੀ ਪਾਉਣ ਡਿਆ ਸੀ।
ਆਹੋ, ਉਹ ਤੋਂ ਪਹਿਲਾਂ ਕੀਤਾ ਕੀ ਬਣ ਡਿਆ ਸੀਗਾ? ਤੁਸੀਂ ਆਪਣੇ ਵੱਲ ਨੂੰ ਸਾਰੀ ਗੱਲ ਖਿੱਚਦੇ ਆ। ਗਾਂ ਦੀ ਮਾਤੀਓ ਅੱਜ ਇੱਥੇ ਬਹਿ ਕੇ ਗੱਲ ਕਰ ਲੈਨੇ ਆ ਵੀ ਇਹੋ ਜਿਹੇ ਕੰਮ ਨਹੀਂ ਹੋਣਾ ਚਾਹੀਦਾ, ਤੇ ਕਿਤੇ ਉਸੇ ਵੇਲੇ ਨਾ ਆ ਜਾ ਕਰ, ਸਾਨੂੰ ਦੱਸਿਆ ਕਰੇ, ਅਸੀਂ ਮਰ ਗਏ ਲਾਗੇ।
ਦਵਿੰਦਰ ਗੱਲ ਸੁਣ ਲੈ ਮੇਰੀ, ਉਹ ਉਹ ਸੁਣ ਤਾਂ,
ਤੁਹਾਨੂੰ ਫੋਨ ਕਰਦੀ ਉਸੇ ਵੇਲੇ ਤੂੰ ਆ ਜਾਨਾ।
ਭੂਆ ਜੇ ਤੂੰ ਘਰ ਬਵੇ ਤੇ ਫੇਰ ਹੀ ਆ ਤੂੰ ਤੇ
ਤੇ ਡਾਕਟਰ ਦੇ ਕਿਸੇ ਨੇ ਦਵਾਈ ਲੈਣ ਵੀ ਨਹੀਂ ਜਾਣਾ, ਅੰਦਰ ਪੈ ਕੇ ਮਰ ਜੀਏ।
ਇੰਨੀਆਂ ਗੱਲਾਂ ਤੂੰ ਇਹਨੂੰ ਦੱਸਣ ਦੀ, ਇਹਨੂੰ ਚੇਤਾ ਰਹਿਣਾ ਵਾ। ਇਹਨੂੰ ਤੇ ਆਪਣੇ
ਆਪਣੀ ਭੈਣ ਦੇ ਆਪਣੀ ਭੈਣ ਦੇ ਇੱਕ ਮਾਸਾ ਜਿੰਨੇ ਫੋਨ ਤੇ ਭੱਜਾ ਆਇਆ ਵਾ, ਕਦੀ ਸਾਡਾ ਵੀ ਆਣ ਕੇ ਪੁੱਛਿਆ ਵਾ ਵੀ ਭੂਆ ਤੂੰ ਠੀਕ ਵਾ, ਫੁੱਫੜ ਤੂੰ ਠੀਕ ਵਾ?
ਫੁੱਫੜ ਨੂੰ ਤੇ ਮਾਰ ਤੱਕ ਜਾਣ ਡਿਆ।
ਭੂਆ ਤੇਰੀ ਤੇ ਲੰਘੀ ਆ।
ਤੇ ਬਸ ਫਿਰ ਫੁੱਫੜ ਦੇ ਨਾਲ ਮੈਨੂੰ ਵੀ ਮਾਰ ਦੇ ਤੇ ਆਪਣੀ ਭੈਣ ਲੈ ਕੇ ਜਾ ਤੇ ਸੌਖਾ ਹੋ ਜਾ।
ਜੇ ਤੂੰ ਮਰ ਜਾਣਾ, ਮੇਰੀ ਭੈਣ ਸੌਖੀ ਰਹਿਣੀ।
ਚੱਲ ਠੀਕ ਆ,
ਦੱਸ ਅਸੀਂ ਕੀ ਆਨੇ ਆ ਓਏ?
ਅਸੀਂ ਅਸੀਂ ਮਰ ਜੀਏ। ਤੂੰ ਏਦਾਂ ਕਰ, ਆਪਣੀ ਭੈਣ ਨੂੰ ਕਹਿ ਕੰਧ ਕਰ ਲਾ, ਸਾਡਾ ਆਉਣ ਜਾਣ ਨਾ ਹੋਊਗਾ, ਸਾਡੇ ਨਾਲ ਰਿਸ਼ਤਾ ਨਾਤਾ ਮੁਕਾ ਦੋ, ਆਪਣੀ ਭੈਣ ਬਚਾ ਲੋ, ਅਸੀਂ ਕਿਉਂ ਮਰੀਏ?
ਜੇ ਮੇਰੀ ਭੈਣ ਨੂੰ ਕੋ ਹੋ ਗਿਆ
ਹਾਂ
ਤਾਂ ਤੁਸੀਂ ਆਪਣਾ ਬਿਲਾ ਕਰ ਲਿਓ, ਸਿੱਧੀ ਗੱਲ ਹੀ।
ਲੈ ਦੱਸ, ਘਰੋਂ ਘਰ ਗਵਾਇਆ ਤੇ ਬਾਹਰੋਂ ਪੜੂਆ ਖਵਾਇਆ, ਝੋਲੀ ਚ ਪਾ ਕੇ ਸਾਕ ਕਰਾਇਆ, ਇੰਨਾ ਖਰਚਾ ਕੀਤਾ ਤੇ ਮਗਰੋਂ ਤੋੜੀ ਸਾਡੇ ਸਿਰ ਸਵਾਹ।
ਤੁਸੀਂ ਚੰਗਾ ਦੀਵਾਨਾ ਉਹਨਾਂ ਲੱਭਦਾ ਨਹੀਂ।
ਉਦੋਂ ਅੰਨੇ ਹੀ ਜਦੋਂ ਵੇਖਣ ਆਏ ਸੀਗੇ, ਉਦੋਂ ਪਿੰਡ ਚ ਪੁੱਛ ਲੈਂਦੇ ਫਿਰ।
ਨਹੀਂ ਤੇ ਪਤਾ ਤੇ ਇਹਨਾਂ ਨੂੰ ਸਾਰਾ ਹੀ।
ਨਹੀਂ ਫੇਰ ਪੁੱਛ ਲੈਂਦੇ।
ਸਾਨੂੰ
ਉਹ ਸ਼ਰਾਬ ਤੇ ਪੀਂਦਾ ਨਹੀਂ, ਜਦੋਂ ਤੋਂ ਵਿਆਹਿਆ ਗਿਆ ਉਦੋਂ ਤੋਂ ਹੀ ਇੰਨਾ ਵਿੱਚ ਚੱਲ ਗਿਆ ਈ ਉਹ।
ਲੱਗਦਾ ਵਾ ਮੇਰਾ ਭਤੀਆ ਗੱਲ ਕਰਨ ਨੂੰ ਜੀ ਨਹੀਂ ਕਰਦਾ, ਤੇਰੇ ਕੋਲੋਂ ਸ਼ਰਾਬ ਪੀਣ ਗਿੱਜਾ ਹੀ ਉਹ, ਜੇ ਸੱਚੀ ਪੁੱਛਦਾ ਮੇਰੇ ਕੋਲੋਂ ਤੇ।
ਆ ਮੇਰੇ ਠੇਕੇ ਚੱਲਦੇ ਆ ਨਾ ਮੇਰੇ।
ਮੈਨੂੰ ਠੇਕਿਆਂ ਦਾ ਨਹੀਂ ਪਤਾ, ਨਿੰਬੂਆਂ 'ਚ ਰੱਖ ਰੱਖ ਪੀਂਦੇ ਸੀ ਨਾ, ਕਿੱਦਾਂ ਉੱਥੇ ਹੂਟੇ ਲੈਂਦੇ ਨਿਕਲਦੇ ਹੁੰਦੇ ਸੀਗੇ। ਉਹ ਰਘਬੀਰ ਨਹੀਂ ਰੱਖਣ ਜਾਂਦਾ ਨਿੰਬੂਆਂ 'ਚ, ਤੂੰ ਹੀ ਸਾਰੇ ਕੰਮ ਕਰਦਾ ਹਾਂ।
ਤੇ ਆ ਨਹੀਂ ਪੀਂਦਾ ਰਿਹਾ?
ਨਹੀਂ, ਇਹ ਨਹੀਂ ਪੀਂਦਾ ਰਿਹਾ।
ਮੈਂ ਅੱਖੀਂ ਵੇਖਿਆ।
ਅੱਖੀਂ ਵੇਖਿਆ ਹੋਊਗਾ।
ਜਦੋਂ ਪੀਂਦੇ ਉਦੋਂ ਪੀਂਦੇ ਹੀ ਅਸੀਂ, ਏਦਾਂ ਨਹੀਂ ਹੀ ਕਰਦੇ।
ਤੂੰ ਤਾਂ ਹਾਏ, ਮੈਂ ਇਹ ਸ਼ੁਕਰ ਕਰਦੇ ਆ ਸਾਡਾ ਭਤੀਆ ਆਇਆ, ਚੱਲ ਸ਼ਾ ਸਾਡੇ ਘਰ ਵੀ ਆਊਗਾ।
ਜਦ ਕੀਤਾ ਤਾਂ ਦੱਸ।
ਅਜੇ ਤਾਂ ਅਸੀਂ ਗੱਲਾਂ ਹੀ ਕਰਨ ਡਏ ਆ ਵੀ ਅਸੀਂ ਡੀਕਣ ਡਏ, ਸਾਡੇ ਘਰ ਆਏ ਨਹੀਂ।
ਮੇਰੇ ਨਾਲ ਚੱਲੋ ਉੱਧਰ ਮੇਰੀ ਭੈਣ ਦੇ ਘਰ ਤੇ ਮਾਫੀਆ ਮੰਗੋ।
ਜੇ ਪਿਛਲੀ ਵਾਰ ਆਇਆ ਉਦੋਂ ਵੀ ਇਹ ਸਾਡੀ ਕੁੱਤੇ ਖਾਣੀ ਕਰਕੇ ਗਿਆ।
ਭੈਣ ਕੋ ਮਾਫੀਆਂ ਮੰਗੋ, ਅਸੀਂ ਮੰਗਣੀਆਂ ਮਾਫੀਆਂ?
ਮੈਨੂੰ ਨਹੀਂ ਪਤਾ, ਮੇਰੇ ਭੈਣ ਦੇ ਪੈਰੀ ਬਹੁਤ ਸਾਰੇ।
ਜਾ ਜਾ ਕੇ ਜੁੱਤੀਆਂ ਨਾ ਖਾਈ ਸਾਡੇ ਕੋਲੋਂ, ਮਾਫੀਆਂ ਮੰਗੋ ਤੇਰੀ ਭੈਣ ਕੋਲ ਤੇ
ਓ
ਮੈਂ
ਨਾਲੇ ਤੇਰੇ ਕੋਲੋਂ। ਚਾਤਰ ਤੂੰ ਵੱਡਾ।
ਭੂਆ ਮੇਰੇ ਕੋ ਕਤਲ ਹੋ ਜਾਣਾ ਹੀ ਅੱਜ।
ਮੈਂ ਇੱਥੇ ਰਾਣੋ ਨੂੰ ਲਿਆਉਣੀ ਸੱਦ ਕੇ, ਭਾਬੀ ਨੂੰ ਇੱਥੇ ਲਿਆਉਣੀ ਆ।
ਮੈਂ ਮੇਰੀ ਭੈਣ ਕੋ ਮਾਫੀ ਮੰਗੋ।
ਚੱਲ ਤੋਰ ਭੈਣ ਕੋ ਵੇਖ ਲੈਨੇ ਕੀ ਆ, ਕੀ ਮਾਫੀ ਮੰਗਣੀ ਕੀ ਆ, ਉਹ ਬਣੀ ਫਿਰਦੀ ਆਪਣੇ ਆਪ।
ਚੱਲ।
ਚਲੋ ਚਲੋ ਕਰ ਸਾਹਿਬ।
ਜਾਂਦਿਆਂ ਪੈਰੀ ਪੈਣਾ ਹੀ ਆ।
ਆਹੋ, ਹੱਥੀ ਨਾ ਪਾਉਂਗੀ, ਹੱਥੀ ਪਾਉਂਗੀ ਜਾਂਦਿਆਂ ਪੈਰੀ ਨਹੀਂ ਪੈਂਦੀ। ਆਓ ਆਓ ਇੱਧਰ।
ਮੈਂ ਨਾ ਕੀ ਕਰਦਾ ਫਿਰਦਾ ਹੋਵੇ, ਵੱਡੇ ਲਾਹਣੀ ਤੁਰੇ ਫਿਰਦੇ ਆ।
ਬਲਜੀਤ ਬੜਕਾ ਮਾਰਦਾ ਉਧਰ ਨੂੰ ਚਲ ਗਿਆ ਈ ਉਹ, ਕਿਤੇ ਲਾੜੀ ਨਾ ਪਵੇ ਤੇਰੀ ਭੂਆ ਫੁੱਫੜ ਨਾ ਵੱਧ ਘੱਟ ਨਾ ਬੋਲਦੇ, ਫਿਰ ਵੀ ਉਹ ਵੱਡੇ ਚੰਗੇ ਨਹੀਂ ਲੱਗੀਦਾ ਪੁੱਤ।
ਤੇ ਫਿਰ ਮੰਮੀ ਮੈਂ ਹੁਣ ਕੀ ਕਰਾਂ? ਆਹੋ ਮੈਂ ਕੀ ਕਰਾਂ?
ਲੈ ਦੱਸ, ਤੂੰ ਤਾਂ ਪੱਲਾ ਝਾੜ ਦਿੰਦੀ, ਮੈਂ ਕੀ ਕਰਾਂ?
ਉੱਥੇ ਸਮਝਾ
ਨਾ ਫੋਨ ਕਰਦੀ ਇਹਨੂੰ, ਨਾ ਦੱਸਦੀ, ਇਹਨਾਂ ਦਾ ਪਤਾ ਨਹੀਂ ਲੱਗਣਾ।
ਭੈਣਾ ਰੋ ਮੰਮੀ ਜਦੋਂ ਦੀ ਤੂੰ ਆਈ ਨਾ ਆਹੋ ਗੱਲ ਫੜੀ ਆ, ਹੁਣ ਮੇਰੀ ਲੜਾਈ ਤੇਰੇ ਨਾਲ ਹੋ ਜਾਣੀ ਓ, ਬਸ ਬਹੁਤ ਹੋ ਗਿਆ ਹੁਣ।
ਤੇ ਜੇ ਫਿਰ ਉੱਥੇ ਵੱਧ ਘੱਟ ਬੋਲੂਗੀ ਤੇ
ਨਾ ਫੋਨ ਕਰਦੀ ਤੇ ਕਿਹਨੂੰ ਕਿਹਨੂੰ ਨਾ ਮੈਨੂੰ ਇਹ ਦੱਸ ਕਿਹਨੂੰ ਭਰਾ ਬਣਾ ਕੇ ਬਹਿ ਜਾ, ਕਿਹਨੂੰ ਮਾਂ ਬਣਾ ਕੇ ਬਹਿ ਜਾ। ਜੇ ਮੈਂ ਬਣਾ ਲਈ ਨਾ ਫਿਰ ਤੇਰੇ ਵਰਗੇ ਨਾ ਆਪਣੀ ਮਾਂ ਚੰਗੀ ਨਹੀਂ ਲੱਗਦੀ ਤੇ ਲੋਕਾਂ ਨੂੰ ਬਣਾ ਕੇ ਬੈਠੀ ਆ।
ਲੈ ਤੈਨੂੰ ਜੇ ਮੈਂ ਕੋ ਕਵਾਂ ਤੈਨੂੰ ਤਾਂ ਗੁੱਸਾ ਹੀ ਚੜ ਜਾਂਦਾ। ਜਾਂ ਫਿਰ ਵੇਖ ਕੇ ਆ, ਉੱਥੇ ਲੜਦੇ ਹੀ ਨਾ ਹੁਣ, ਵੱਧ ਘੱਟ ਬੋਲੂ ਚੰਗੀ ਲੱਗੇਗੀ ਭੂਆ ਫੁੱਫੜ ਨੂੰ?
ਲੜਦੇ ਨੇ। ਆਹੋ ਭੂਆ ਬੜੀ ਪੱਧਰੀ ਆ ਨਾ ਵੀ ਮੈਨੂੰ ਉਸ ਵੇਲੇ ਉਹਨੇ ਕੇਸਰ ਪਾ ਦੇਣਾ ਵਾ।
ਤੇ ਫਿਰ ਕੇਸਰ ਕਿੰਨੇ ਪਾਉਣਾ ਦੱਸ ਮੈਨੂੰ?
ਚਲੋ ਚਲੋ ਮੰਗਾ ਮਾਫੀ।
ਲੈ ਵੇਖ ਲਾ, ਤੂੰ ਆਨੀ ਤੇ ਹੈਗੀ ਆ ਕਿ ਪਤਾ ਕਿੰਨਾ ਕੁ ਉਹਨੇ ਬੋਲਣਾ ਕਿੰਨਾ ਕੁ ਨਹੀਂ ਵੱਧ ਘੱਟ।
ਮੈਂ ਤਾਂ ਭੈਣਾ ਐਵੇਂ ਤੁਹਾਨੂੰ ਸੱਦ ਲਿਆ, ਫੋਨ ਕਰ ਲਿਆ ਫੋਨ ਕਰ ਲਿਆ ਨਾ ਉਹ ਗੱਲ ਕੀਤੀ ਆ ਨਾ, ਮੈਂ ਤਾਂ ਤੁਹਾਨੂੰ ਨਿੱਜੜੇ ਸੱਦਦੀ।
ਨਹੀਂ ਬਲਜੀਤ ਪੁੱਤ, ਗੁੱਸਾ ਨਾ ਕਰ, ਜਦੋਂ ਜ਼ਿਆਦਾ ਕਲੇਸ਼ ਪੈ ਜਾਏ ਫਿਰ ਸਾਹਮਣਾ ਬੜਾ ਔਖਾ। ਸਿਆਣੇ ਬਿਆਣੇ ਉਹ ਹੈਗੇ ਆ, ਜੇ ਉਹਨਾਂ ਨੂੰ ਆਖੂਗਾ ਕੋ ਨਾ ਕੋ ਤਾਂ ਉਹਨਾਂ ਨੇ ਮੇਰੇ ਸਿਰ ਤੇ ਕਹਿਣਾ ਵੀ ਇਹਨੇ ਮਾਂ ਧੀ ਵੀ ਗੱਲਾਂ ਕਰਦੀ ਤੇ ਪੁੱਤ ਵੀ ਕਰਦਾ।
ਚੱਲ ਮੰਮੀ ਉਹ ਸਮਝ ਜਾਣ ਫਿਰ।
ਇੱਥੇ ਬੈਠੀਆਂ ਰਹੋ, ਉੱਥੇ ਤੇ ਵੇਖਿਆ ਕੀ ਕਰਦੇ ਕਿ ਕਾਚੂ ਤਾਂ ਸਾਨੂੰ ਵੱਢ ਦੇਣ ਲੱਗਾ ਸੀਗਾ।
ਹਾਂ ਹਾਏ ਦੱਸ।
ਫੇਰ ਭੂਆ ਹਾਂ ਮੈਂ ਅਸੀਂ ਕੀ ਕਰੀਏ, ਕੋਈ ਗੱਲ ਨੀ ਪੀਤੀ ਖਾਧੀ ਆ, ਵਾਧਾ ਘਾਟਾ ਹੋ ਜਾਂਦਾ ਤੇ ਤੁਸੀਂ ਸਮਝਾ ਦੇਣਾ, ਤੁਸੀਂ ਫਿਰ ਵੀ ਵੱਡੇ ਆ।
ਆਂਦੀ ਹੈ ਕੋਈ ਗੱਲ ਨਹੀਂ, ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ ਆਨੂੰ ਭਾਈ ਮਾਰ ਦਿੰਦਾ ਤੇ ਤੇਰੇ ਵਾਸਤੇ ਕੋਈ ਗੱਲ ਨਹੀਂ, ਸ਼ਾਬਾਸ਼ ਏ ਤੇਰੇ ਧੀਏ।
ਉਹ ਕਿਤੇ ਨੀ ਤੂੰ ਭੂਆ ਮਰਦੀ, ਇੰਨੇ ਚਿਰਾਂ ਦੀ ਤੇ ਮਰੀ ਨੀ, ਹੁਣ ਹੀ ਮਰ ਜਾਣਾ ਤੂੰ ਕਿਤੇ।
ਲੈ
ਭੈਣ ਜੀ ਓਦਾਂ ਹੀ ਏਦਾਂ ਕਰਦਾ ਵਾ, ਦਿਲ ਹੈ ਨਹੀਂਗਾ, ਬੜਕਾ ਹੀ ਮਾਰਨ ਜੋਗਾ ਵਾ, ਓਦਾਂ ਝੱਟ ਠੇਬਰ ਜਾਂਦਾ ਵਾ ਜੇ ਕੋਈ ਦਬਕਾ ਵੀ ਮਾਰੇ ਉਹਨੂੰ।
ਉਹ ਆਂਦਾ ਫੁੱਫੜ ਨੂੰ ਮਾਰ ਦੇਣਾ, ਭੂਆ ਨੂੰ ਮਾਰਨਾ, ਆਂਦੀ ਇੰਨੇ ਚਿਰਾਂ ਤੇ ਮਰੀ, ਤੂੰ ਵੀ ਮੇਰੀ ਮੌਤ ਹੀ ਭਾਲਦੀ ਆ। ਹਾਈ ਆ ਗਿਆ।
ਕੀ ਬਹਿ ਗਿਆ ਇੱਥੇ ਆ ਗਏ?
ਤੇ ਕੀ ਕਰੀਏ?
ਮੰਗ ਲਈ ਮਾਫੀ, ਮੰਗ ਲਈ ਆ, ਮੰਗ ਲਈ ਆ। ਆਂਦਾ ਮੇਰੀ ਭੈਣ ਕੋ ਮਾਫੀ ਮੰਗੋ, ਮੈਂ ਮੰਗ ਲਈ ਆ।
ਜਾਂਦੇ ਆਂਦਾ ਪੈਰੀ ਪੈ ਜਾਓ, ਮਾਫੀ ਮੰਗ ਲਈ ਆ, ਬਹਿ ਜਾ ਹੁਣ।
ਬਹਿ ਜਾ।
ਤੂੰ ਲੇਟ ਹੋ ਗਿਆ, ਪਹਿਲਾਂ ਆ ਜਾਂਦਾ। ਬਹਿ ਜਾ ਹੁਣ।
ਕਸੂਰ ਹੀ ਤੇਰਾ ਹੀ ਬੁੱਢੀ ਹੈ ਸਾਰਾ ਤੇਰਾ ਹੀ।
ਲੈ
ਭੈਣ ਜੀ
ਪੈਰ ਤੇਰੇ ਲੱਗਣ ਨਹੀਂ ਡੇ ਵੇਖਾਂ।
ਮੈਂ ਬਹਿ ਗਿਆ ਈ।
ਆਹ ਰਿਸ਼ਤੇ ਰਿਸ਼ਤੇਦਾਰੀਆਂ ਹੁੰਦੀਆਂ ਵਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ। ਉਹ ਗੱਲ ਜਿਹੜਾ ਦਿਨ ਚੜਦਾ ਉਹ ਵਾਸੋ ਵੱਧ ਚੜ੍ਹਨ ਡਿਆ।
ਭੈਣਾ ਅਸੀਂ ਤੇ ਆਨੇ ਆ ਵੀ ਅਸੀਂ ਤੇ ਉਸ ਵੇਲੇ ਨੂੰ ਪਛਤਾਉਣ ਡਏ ਆ ਜਿਹੜੇ ਵੇਲੇ ਸਾਕ ਕਰਾਤਾ। ਆਪੇ ਅਸੀਂ ਜਿੱਥੇ ਮਰਜ਼ੀ ਤੁਹਾਡੀ ਧੀ ਦਾ।
ਇਹਦਾ ਭਰਾ ਵੀ ਮੈਂ, ਪਿਓ ਵੀ ਮੈਂ।
ਠੀਕ ਆ।
ਜਦੋਂ ਮੈਂ ਤੁਹਾਨੂੰ ਕਿਹਾ ਸੀ ਚੰਗੇ ਰਿਸ਼ਤੇਦਾਰ ਵੇਖਿਓ, ਚੰਗੇ ਵੇਖਿਓ, ਤੁਸੀਂ ਵੀ ਪਤਾ ਨਹੀਂ ਕਾਹਦੇ ਓਲੇ ਪਰਦੇ ਪਾ ਕੇ ਆਪਣਾ ਤਾਂ ਤੁਸੀਂ ਭਤੀਆ ਵਿਆਹ ਲਿਆ ਤੇ ਮੇਰੀ ਤੇ ਧੀ ਨੂੰ ਨਰਕ ਚ ਪਾਤਾ ਕਿ ਨਹੀਂ?
ਹਾਏ ਭਾਬੀ, ਤੇਰੀ ਧੀ ਨੂੰ ਕਿਹੜੀ ਚੀਜ਼ ਦਾ ਘਾਟਾ ਵਾ? ਵੇਖ ਚਾਰ ਚਫੇਰੇ ਧਿਆਨ ਮਾਰ ਕੇ, ਕੀ ਨਹੀਂ ਹੈਗਾ।
ਭੈਣਾ ਕੱਖਾਂ ਦੀ ਕੁੱਲੀ ਵੀ ਹੋਵੇ ਨਾ ਤੇ ਜੀ ਚੰਗੇ ਹੋਣ, ਉਹ ਤੇ ਫਿਰ ਵੀ ਸੁੱਖ ਹੁੰਦਾ ਵਾ।
ਚੀਜ਼ਾਂ ਨੂੰ ਕੀ ਕਰੇ
ਕੀ ਕਰਾਂ, ਸਿਰ ਤੇ ਚੁੱਕ ਲਾ, ਗਲ ਚ ਪਰੋਲਾ ਇਹਨਾਂ ਚੀਜ਼ਾਂ ਨੂੰ।
ਕਿੰਨੇ ਕ ਜੀ ਆ? ਦੋਵੇਂ ਜੀ ਜੇ ਨਾ, ਤੁਹਾਡਾ ਕੋਈ ਨਿਆਂ ਨਹੀਂ ਕਰ ਸਕਦਾ। ਤੁਸੀਂ ਤੇ ਮਿੰਟ ਚੋਂ ਦੀ ਫੇਰ ਇੱਕੋ ਮਿੱਕੋ
ਤੇ ਦਿਨ ਰਾਤ ਦਾ ਤੇ ਉਹ ਲਾਣੀ ਆ ਤੇ ਮੈਂ ਇਹਨੂੰ ਕੀ ਕਰਾਂ?
ਮਿੰਟ ਚੋਂ ਦੀ ਫੋਨ ਕਰਕੇ ਸੱਦ ਲੈਨੀ ਆ।
ਤੇ ਸੱਦਣਾ ਨਹੀਂ ਆ।
ਇਹਦਾ ਪਿਓ ਵੀ ਤੂੰ ਤੇ ਭਰਾ ਵੀ ਤੂੰ ਆ, ਤੇ ਮੈਂ ਵੀ ਇਸ ਘਰ ਦੀ ਧੀ ਆ, ਤੁਹਾਡੇ ਘਰ ਦੀ ਭੂਆ ਵਾਂ ਤੇਰੀ।
ਇੱਕ ਮਿੰਟ ਹੋਰ ਮੈਂ ਮੇਰੀ ਸੁਣ,
ਮੇਰਾ ਪਿਓ ਭਰਾ ਕਿਹੜਾ ਹੋਇਆ ਫਿਰ?
ਇੱਕ ਮਿੰਟ ਮੇਰੀ ਵੀ ਸੁਣ ਲਓ ਗੱਲ। ਜਦੋਂ ਕੋਈ ਆਉਂਦਾ ਵਾ ਇਹ ਹੁੰਦਾ ਤੇ ਫੇਰ ਹੀ ਪੀਂਦਾ ਵਾ ਇਹ,
ਤੇਰਾ ਸਿਆਪਾ ਤੇ ਕਰਦੇ ਹੀ ਆ।
ਲੈ
ਅੱਗੋਂ ਪਿੱਛੋਂ ਵੀ ਪੀਂਦਾ ਕਿਤੇ ਉਹ?
ਤੇਰਾ ਸਿਆਪਾ ਆਂਦਾ ਕਰਦੇ ਹੀ ਆ।
ਹੁਣ ਭਾਜੀ, ਕੀ ਪਤਾ ਅੱਗੋਂ ਪਿੱਛੋਂ ਦਾ ਪੀਂਦਾ ਕਿ ਨਹੀਂ ਪੀਂਦਾ।
ਚੱਲ ਭੂਆ ਚੁੱਪ ਕਰ ਜਾ, ਉਹ ਤੇ ਪੀ।
ਨਹੀਂ ਤਾਂ ਉਹਨੇ ਬਲਜੀਤ ਦੱਸੇ ਨੇ ਅੱਗੋਂ ਪਿੱਛੋਂ ਵੀ ਪੀਂਦਾ ਉਹ।
ਫੁੱਫੜਾ ਚੁੱਪ, ਮਾਫੀ ਮੰਗ।
ਮੈਨੂੰ ਤੇ ਇਹੋ ਰਾਤ ਨੀਂਦ ਨਹੀਂ ਆਉਂਦੀ ਫਿਕਰ ਦੇ ਨਾਲ ਭੈਣ ਜੀ, ਵੀ ਕੀ ਬਣ ਡਿਆ, ਕਿੱਦਾਂ ਇਹ ਰਹਿੰਦੀ ਹੈ ਤੇ ਕਿੱਦਾਂ ਗੁਜ਼ਾਰੇ ਕਰਦੀ ਹੈ।
ਚੰਗਾ ਭਰਾ ਮੈਂ ਚੁੱਕੀ ਆ।
ਹੈਂ, ਉਹ ਤੇ ਚੱਲ ਜੇ ਕਿਤੇ ਕਿਸੇ ਵੇਲੇ ਪੀਂਦਾ ਤਾਂ ਦਬਕਾ ਮਾਰੀਦਾ, ਤੇ ਇੱਥੇ ਇਹਨੂੰ ਕੌਣ ਦਬਕਾ ਮਾਰਨ ਵਾਲਾ? ਏਦਾਂ ਦੇ ਰੋਜ਼ ਕੁੜੀ ਨੂੰ ਕੁੱਟ-ਕੁੱਟ ਹੀ ਮਾਰ ਦਿਆ ਕਰੂਗਾ।
ਭੂਆ, ਜੇ ਹੁਣ ਮਨਜੋਤ ਨੇ ਪੀ ਲਈ ਆ ਤੇ ਤੂੰ ਕਿੰਨੀ ਗੁੱਸੇ 'ਚ ਆਈ ਆ। ਅਹੇ ਸਾਨੂੰ ਵੜਦੇ ਲੱਗਾ, ਸਾਨੂੰ ਫਲਾਣ ਕਰਦੇ ਲੱਗਾ। ਤੂੰ ਤੇ ਘਰ ਨਹੀਂ ਹੈਗੀ। ਮੇਰੀ ਮਾਂ ਨੇ ਤੇ ਮੇਰੇ ਭਰਾ ਨੇ ਮੈਨੂੰ ਵੇਖਿਆ ਕਿੱਦਾਂ ਮੇਰੇ ਗਲ 'ਚ ਰੱਸਾ ਪਾਇਆ ਸੀ। ਤੈਨੂੰ ਤੇ ਹਜੇ ਛੁਰੀ ਫੜੀ ਨਾ।
ਸੁਣ ਸੁਣ ਸੁਣ।
ਭਰਾਵਾ ਸੁਣ ਡਈ ਆ, ਜੇ ਸੁਣ ਦਵੇਂਗਾ ਗੱਲ ਕੋਈ ਤੇ ਜੇ ਕਰਨ ਵੀ ਦਵੇਂਗਾ ਗੱਲ ਕੋਈ ਤਾਂ ਹੀ ਆ।
ਪਵਾੜੇ ਸਾਰੇ ਮਾਤਾ ਦੇ ਜੇਮ ਦਾ ਪਿਸਤੌਲ ਨਾਲ ਲਗਾਇਆ ਹੁੰਦਾ ਨੇ,
ਲੈ
ਖਲਾਰੀ ਪੈ ਜਾਣੇ ਇੱਥੇ।
ਆਹ
ਸਾਰੇ ਪੈਂਚਰ ਕਰਕੇ ਦੇਣੀ।
ਲੈ
ਕਿਉਂ ਲੈ ਕੇ ਦਿੱਤੇ ਪਿਸਤੌਲ? ਇਹਨਾਂ ਕੰਮਾਂ ਨੂੰ ਲਏ ਇਹਨਾਂ ਨੇ?
ਜੱਟ ਨੇ
ਆਪਣੇ ਹੀ ਮਾਰ ਦੇਣੇ ਨੇ ਖੱਤਿਓ, ਕਿਤੇ ਬਾਹਰ ਕਿਸੇ ਨਾਲ ਸਿਰ ਅੜਾਓ, ਪਤਾ ਲੱਗੇ ਤੁਹਾਨੂੰ।
ਸਾਲੇ ਆਪਣੇ ਹੀ ਪੰਗੇ ਲੈਂਦੇ ਆ, ਬਾਹਰ ਇਹਦੀ ਜੁਰਤ ਹੈਗੀ।
ਲੈ
ਚੱਲ ਅੱਛਾ ਭਰਜਾਈ, ਪਤਾ ਗੱਲ ਕੀ ਆ, ਹੁਣ ਉਹ ਵੀ ਲੰਮਾ ਪਿਆ ਪੀਤੀ ਉਹਨੇ, ਹੁਣ ਠਾਲਣਾ ਨੇ ਉਹਨੂੰ, ਉਹਨੂੰ ਹੋਸ਼ ਆ ਲੈਣ ਦੇ, ਅਸੀਂ ਉਹਦੇ ਵੀ ਕੰਨ ਖਿੱਚਦੇ ਆ।
ਭਾਜੀ ਬਾਰ-ਬਾਰ ਉਹ ਗੱਲ ਵੀ ਮੇਰੇ ਕੋ ਨਹੀਂ ਖਾਇਆ ਜਾਂਦਾ। ਹੁਣ ਤੇ ਮੈਂ ਲਾਮੇ ਲੱਲੇ ਇਹਨਾਂ ਦੇ ਜਾਂ ਆ ਗਈ ਆ, ਗਾਂਹ ਤੋਂ ਇਹ ਗੱਲ ਦੀ ਮੈਨੂੰ ਸ਼ਿਕਾਇਤ ਨਾ ਮਿਲੇ। ਤੁਸੀਂ ਹੁਣ ਆਪੇ ਸੋਚ ਲਓ।
ਉਹ ਨਹੀਂ ਮਿਲਦੀ, ਕੋਈ ਗੱਲ ਨਹੀਂ, ਨਹੀਂ ਮਿਲਦੀ।
ਮੰਮੀ ਸ਼ਿਕਾਇਤ ਤੈਨੂੰ ਮਿਲਣੀ ਨਹੀਂ।
ਮਾਤਾ ਜਿਹੜਾ ਕੰਮ ਹੋਣ ਡਿਆ ਸੀ ਉਹ ਦੱਸ ਇਹਨਾਂ ਨੂੰ, ਮੇਰੀ ਭੈਣ ਦੇ ਗੱਲ ਸਲੀ ਪਾਇਆ ਨੇ।
ਪਾਇਆ ਤਾਂ ਹੈਗਾ ਹੀ ਰੱਸਾ ਪਾਇਆ, ਹੁਣ ਮੈਂ ਕੀ ਕਰਾਂ ਭੈਣ ਜੀ? ਤੁਹਾਨੂੰ ਦੱਸਿਆ ਤਾਂ ਹੈਗਾ।
ਹੁਣ ਤੁਸੀਂ ਉਹਦੇ ਗੱਲ 'ਚ ਪਾ ਦੇ ਫਿਰ, ਅੰਦਰ ਪਿਆਈਓ ਪਾ ਦੋਗੇ ਰੱਸਾ ਉਹਦੇ ਗੱਲ 'ਚ।
ਉੱਥੇ ਵੇਂਦਾ ਤੇ ਵੇਖਿਆ ਨਹੀਂ ਜਾਂਦਾ, ਤਾਂ ਹੀ ਉਹਨੂੰ ਇੰਨਾ ਗੁੱਸਾ ਚੜਿਆ।
ਫੁੱਫੜ ਜੀ ਤੁਸੀਂ ਕਰਦੇ ਆ ਗੁੱਸਾ ਮੇਰੀ ਗੱਲ ਦਾ। ਮੇਰੀ ਗੱਲ ਸੁਣੋ, ਹੁਣ ਭੂਆ ਕਿੱਡਾ ਭੁੜਕ ਕੇ ਆਈ ਆ, ਸਾਨੂੰ ਵੜਦੇ ਲੱਗਾ, ਸਾਨੂੰ ਮਾਰਦੇ ਲੱਗਾ। ਏਦਾਂ ਹੀ ਸ਼ਰਾਬੀ ਬੰਦੇ ਨੂੰ ਤੇ ਹੋਸ਼ ਨਹੀਂ ਰਹਿੰਦੀ। ਉਹਦੇ ਤੇ ਹੱਥਾਂ 'ਚ ਜ਼ੋਰ ਬੜਾ, ਮੇਰਾ ਤੇ ਗਲ ਉਹਨੇ ਘੁੱਟਤਾ ਹੀ।
ਮੈਂ ਖਲੋਤਾ ਹੀ ਐਮਐਲਏ ਫੋਨ ਆਉਂਦੇ ਨੂੰ।
ਤੇ ਫੋਨ ਉਹਦਾ ਆ ਨਹੀਂ ਸਕਦਾ ਦੱਸ ਕਿਸੇ ਦਾ? ਬਲਜੀਤ, ਤੂੰ ਆਂਦੀ ਭੂਆ ਭੁੜਕ ਕੇ ਆ ਗਈ, ਮੈਨੂੰ ਮਾਰ ਦੇਣ ਲੱਗਾ ਸੀ।
ਹੂੰ।
ਇਹ ਕਰਕੇ ਨਹੀਂ ਆਇਆ ਵੀ ਸਾਨੂੰ ਮਾਰ ਦੇਣ ਲੱਗਾ ਸੀ ਵੀ ਸਾਡੀ ਜਾਨ ਬਚਾਓ। ਇਹ ਲੈ ਕੇ ਆਇਆ ਸਾਨੂੰ, ਆਂਦਾ ਮੇਰੀ ਭੈਣ ਕੋ ਮਾਫੀਆਂ ਮੰਗੋ। ਹੁਣ ਤੂੰ ਦੱਸ ਦੇ, ਮਾਫੀ ਮੰਗੀ ਹੈ ਤੇਰੇ ਕੋਲ?
ਤੇ ਤੇ ਮੰਗੋ।
ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ, ਤੁਸੀਂ ਮੇਰੇ ਨਾਲ ਬਹੁਤ ਵੱਡ- ਵਧੀਆ ਕਰ ਦਿੱਤਾ ਵਾ। ਮੈਂ ਸਾਰੀ ਉਮਰ ਹੀ ਯਾਦ ਰੱਖੂੰਗੀ ਇਹ ਚੀਜ਼ ਨੂੰ।
ਲੈ ਦੱਸ।
ਆਹ।
ਭਾਬੀ ਆ ਉਧਰ ਚੱਲੀਏ, ਰੋਟੀ ਪਾਣੀ ਪਕਾਵਾਂ ਤੇ ਖਾਓ ਰਮਾਨ ਨਾਲ ਬਹੁ।
ਨਹੀਂ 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 ਭੈਣ ਜੀ, ਮੈਂ ਨਹੀਂ ਜਾ ਜਾਣਾ ਉਧਰ।
ਰੋਟੀ ਬੂਆ ਇੱਥੇ ਵੀ ਪੱਕ ਜਾਣੀ ਆ।
ਮੈਂ ਇੱਧਰੋਂ ਵੀ ਨਹੀਂ ਖਾਣੀ, ਮੈਂ ਉੱਧਰੋਂ ਨਹੀਂ ਖਾਣੀ।
ਅਸੀਂ ਭੁੱਖੇ ਆਏ ਆ।
ਰਾਤ ਰਹਿਣਾ ਨਹੀਂ ਗਾ ਹੁਣ?
ਨਹੀਂ, ਅਸੀਂ ਨਹੀਂ ਰਾਤ ਰਹਿਣਾ। ਚੱਲ ਪੁੱਤ,
ਇਹ ਗੱਡੀ ਚਲਾ ਲੂਗਾ ਆ ਜਿਹੜਾ ਲਾਣੀ ਆ।
ਕੋਈ ਗੱਲ ਨਹੀਂ, ਚਲਾ ਲੂਗਾ।
ਨਾ ਤੂੰ ਚਲਾਉਣੀ ਆ ਨਾਲ।
ਉਹਦਾ ਇੱਕ ਗੱਲ ਹੈਗੀ ਆ ਬਲਜੀਤ, ਜਿੰਨੀ ਇਹਦੀ ਜ਼ੁਬਾਨ ਚੱਲਣੀ, ਜਿੰਨੀਆਂ ਇਹ ਗੱਲਾਂ ਕਰਨ ਡਿਆ ਨਾ, ਐਡਾ ਸ਼ਰਾਬੀ ਨਹੀਂ ਮੈਨੂੰ ਲੱਗਣ ਡਿਆ ਇਹ।
ਮੰਮੀ,
ਇਹ ਮਚਲਾ ਹੀ ਓ, ਅੱਤ ਕਰਨ ਡਿਆ ਈ ਓ।
ਮੰਮੀ ਸੱਚੀ ਗੱਲ ਵਾ, ਪੀਤੀ ਬੜੀ ਆ, ਚਲਾ ਲੂ ਗੱਡੀ, ਐਵੇਂ ਕਿਤੇ ਠੋਕੀ ਨਾ ਹੋਵੇ।
ਨਹੀਂ ਪੀਤੀ, ਉਹ ਨਹੀਂ ਪੀਤੀ ਮੈਂ।
ਨਹੀਂ ਪੁੱਤ, ਕੁਛ ਨਹੀਂ ਹੁੰਦਾ ਕਿਤੇ, ਨਹੀਂ ਮਰ ਚੱਲੇ
ਤੁਸੀਂ ਏਦਾਂ ਕਰੋ, ਰੋਟੀ ਪਾਣੀ ਖਾਓ ਤੇ ਰਮਾਨ ਨਾਲ ਬਹੋ, ਲੰਮੇ ਬਹੁਤ ਸਵੇਰੇ ਜਾਇਓ ਸਵਾਤੇ ਹੀ।
ਲੰਮੇ ਪਾਓ ਤੇ ਸਵੇਰੇ ਜਾਇਓ।
ਅਸੀਂ ਤੁਹਾਡਾ ਨਹੀਂ ਉਹ ਖਾਣਾ ਕੋਈ ਦਾਣਾ ਪਾਣੀ, ਸਿੱਧੀ ਗੱਲ ਹੀ।
ਲੈ
ਚੱਲ ਫਿਰ ਨਹੀਂ ਖਾਣਾ ਤੇ ਚੱਲ ਆਪਾਂ ਚੱਲੀਏ ਆਪਣੇ ਘਰ, ਚੱਲੀਏ।
ਤੇ ਫਿਰ ਤੂੰ ਵੀ ਸੋਫੀ ਹੋਰ, ਤੇਰੇ ਨਾਲ ਵੀ ਗੱਲ ਕਰਕੇ ਘਲਾਵਾਂਗੇ ਤੇ ਉਹਦੇ ਨਾਲ ਵੀ ਗੱਲ ਕਰਕੇ ਘਲਾਵਾਂਗੇ। ਰਹਿ ਮਰਜ਼ੀ ਨਾਲ ਭਰਾ ਭਰਾ ਬਹੁਤ ਸਾਰਾ ਟੱਬਰ, ਤੇ ਫਿਰ ਬਹਿ ਕੇ ਗੱਲ ਕਰੀਏ।
ਉਹ ਭੂਆ ਬੱਸ ਕਰ, ਉਹ ਉੱਠ ਗਿਆ ਨਾ ਤੇ ਇੱਥੇ ਐਵੇਂ ਕੁੰਡੀਆਂ ਤੇ ਸਿੰਗ ਹੀ ਫਸਣੇ ਆ, ਤੇ ਦਫਾ ਕਰ, ਜਾ ਲੈਂਦੇ ਇਹਨਾਂ ਨੂੰ, ਆਪੇ ਹੌਲੀ ਹੌਲੀ ਚੱਲ ਜਾਣਗੇ।
ਉਦਾਂ ਇੱਕ ਗੱਲ ਹੈਗੀ ਬਲਜੀਤ,
ਸਿੰਘ ਕਿਹੜਾ ਬੜੇ ਦਾਗੂ ਉਹਨਾਂ ਦੇ ਭੂਆ ਭਤੀ ਚਾਚੇ ਭਤੀਜੇ ਦੇ।
ਲੈ
ਉਹ ਉਹ ਤੇ ਹੁਣ ਸ਼ਰਾਬੀ ਹੋਇਆ, ਲੈਣਾ ਕੀ ਹੋਇਆ?
ਇੱਕ ਗੱਲ ਗੱਲ ਸੁਣ, ਲੈਣਾ ਕੀ, ਇੱਕ ਗੱਲ ਹੋਰ ਵੀ ਆ। ਤੂੰ ਫੋਨ ਕੀਤਾ ਸੀ ਨਾ ਹਮੇ ਦਾਵੇ ਨਾਲ ਵੀ ਆਓ ਇਦਾਂ ਕਰਦਾ, ਤੇ ਇਹ ਵੀ ਕਰਤੂਤ ਕਰਨ ਡਿਆ ਪੀ ਕੇ।
ਤੇ ਮੈਂ
ਇਹਨੇ ਕਿਉਂ ਪੀਤੀ?
ਉਹ ਦਵਿੰਦਰ,
ਤੇ ਮੈਂ ਗੁੱਸੇ ਨਾਲ ਪੀਤੀ ਆ।
ਗੁੱਸਾ ਇਹਨੂੰ ਜ਼ਿਆਦਾ ਚੜਦਾ ਵਾ।
ਚੱਲ ਅੱਛਾ ਕੋਈ
ਤੂੰ
ਤੇ ਮੈਂ ਆਪਣੀ
ਨਹੀਂ।
ਨੀ
ਭੈਣ ਮਰਵਾਣਾ
ਭੈਣ ਜੀ, ਭੈਣ ਜੀ, ਨਹੀਂ ਭੈਣ ਜੀ, ਸ਼ੁਕਰ ਕਰ ਉੱਥੇ ਤੇ ਕਿਤੇ ਸਾਨੂੰ ਇਹਨੇ ਦੋਵਾਂ ਜਣੀਆਂ ਨੂੰ ਭੜਥੂ ਪਾਇਆ ਵੀ ਪਿਸਤੌਲ ਦੋ, ਪਿਸਤੌਲ ਦੋ, ਤੇ ਚਾਬੀ ਦਾ ਚੇਤਾ ਭੁਲਾਤਾ।
ਤੂੰ ਨੀ ਪੀ ਲਈ ਫਿਰ? ਤੇਰੀ ਮਾਂ ਨੇ ਕਿਉਂ ਨਹੀਂ ਪੀ ਲਈ ਗੁੱਸੇ ਨਾਲ?
ਅਸੀਂ ਸਾਡੇ ਦਿਮਾਗ ਚੋਂ ਨਿਕਲ ਗਈ ਕਿੱਥੇ ਰੱਖੀ। ਜੇ ਲੈ ਆਉਂਦਾ ਤੇ ਕਿੰਨਾ ਫਸਾਦ ਪਾਉਣਾ। ਚਲ ਇੱਥੇ ਟੱਕੀ ਰਹਿਣ ਦੋ ਗੱਲ। ਚੱਲ ਪੁੱਤ ਆਪਾਂ ਚੱਲੀਏ, ਚੱਲ ਉੱਠ ਮੇਰਾ ਪੁੱਤ।
ਸੱਚ ਉਹ ਉਹ ਤੁਹਾਡੀ ਭਤੀਜੀ ਦੇ ਸਹੁਰੇ ਕਿੱਥੇ ਆ?
ਲੈ
ਚੱਲ ਕੋਈ ਨਹੀਂ, ਆਣ ਕੇ ਮੁੜ ਕੇ ਪੁੱਛਾਂਗੇ।
ਉਹ ਆਪਣੀ ਭੈਣ ਨੂੰ ਪੁੱਛ ਲਾ, ਤੇਰੀ ਭੈਣ ਨੇ ਲੱਭਾ ਸੀ ਨਾ ਰਿਸ਼ਤਾ ਕਰਾਇਆ, ਵਿਆਹ ਕੀਤਾ ਪਤੀ ਆਪਣੀ ਨਨਾਣ ਦਾ।
ਚੱਲ ਉੱਠ ਚੱਲੀਏ, ਚੱਲ ਉੱਠ ਚੱਲੀਏ ਆਪਾਂ।
ਉਹ ਇਹਨੂੰ ਪੁੱਛ ਕਿੱਥੇ ਤੇਰੀ ਭਤੀ ਦੇ ਸਹੁਰੇ, ਇਹਨੂੰ ਪੁੱਛ।
ਚੱਲ ਕੋਈ ਨਹੀਂ, ਹੋਣਗੇ ਜਿੱਥੇ ਮਰਜ਼ੀ, ਅਸੀਂ ਕੀ ਲੈਣਾ ਦੇਣਾ।
ਦੱਸ ਦੇ ਨੀ, ਦੱਸ ਦੇ ਵਨੀਤ ਦੇ ਸਹੁਰੇ ਕਿੱਥੇ ਆ।
ਚੱਲ ਚੱਲੀਏ।
ਨਹੀਂ ਮਰਵਾ ਦੇ ਉਹਨਾਂ ਨੂੰ ਵੀ ਹੁਣ ਸੱਦ ਸੱਦ ਕੇ।
ਦਵਿੰਦਰ,
ਲੈ ਦੱਸ,
ਮੈਂ।
ਕੀ ਹੋਰ ਰੌਲਾ ਪਾਇਆ ਤੂੰ?
ਆ
ਚੱਲ ਇੱਧਰ ਆ, ਇੱਧਰ ਆ।
ਪਵਾ ਲਿਆ ਸੀ ਤੇ ਉਹ ਵੀ।
ਭੈਣ ਜੀ, ਚੁੱਪ ਕਰੋ।